ਅੱਜ ਪਿੰਡ ਗੜ੍ਹੀ ਮੱਟੋ ਵਿਖੇ ਕਾਮਰੇਡ ਦਰਸ਼ਨ ਸਿੰਘ ਮੱਟੂ ਜੀ ਦੇ ਘਰ ਦੇ ਸਾਹਮਣੇ ਡਾਕਟਰ ਭੀਮ ਰਾਓ ਅੰਬੇਡਕਰ ਸਭਾ ਦੇ ਪ੍ਰਧਾਨ ਸੁਰਿੰਦਰ ਸ਼ਿੰਦਾ ਜੀ ਗੋਲੀਆਂ ਵੱਲੋਂ ਬੱਚਿਆਂ ਨੂੰ ਕਾਪੀਆਂ ਤੇ stationery ਵੰਡੀ ਗਈ। ਇਸ ਮੌਕੇ ਦਰਸ਼ਨ ਸਿੰਘ ਮੱਟੂ ਨੇ ਕਿਹਾ ਕਿ ਇਹ ਸਭਾ ਵੱਲੋਂ ਬਹੁਤ ਵਧੀਆ ਉਪਰਾਲਾ ਹੈ। ਪਹਿਲਾਂ ਵੀ ਸ਼ਿੰਦਾ ਜੀ ਤੇ ਪੂਰੀ ਟੀਮ ਵੱਖ-ਵੱਖ ਸਕੂਲਾਂ 'ਚ ਕਾਪੀਆਂ ਤੇ stationery ਵੰਡ ਰਹੇ ਹਨ। ਬੀਬੀ ਸੁਭਾਸ਼ ਮੱਟੂ ਜੀ ਨੇ ਆਏ ਹੋਏ ਸਾਰੇ ਸਾਥੀਆਂ ਦਾ ਧੰਨਵਾਦ ਕੀਤਾ। ਪੈਗਾਮ-ਏ-ਜਗਤ ਗੜ੍ਹਸ਼ੰਕਰ ਤੋਂ ਹਰੀ ਕ੍ਰਿਸ਼ਨ ਗੰਗੜ ਦੀ ਰਿਪੋਰਟ।
ਕੋਈ ਨਹੀਂ, ਕੋਈ ਨਹੀਂ। ਇੱਧਰ ਆ ਤੂੰ ਮੇਰੇ ਕੋਲ। ਜਾ ਉਹਦੇ ਕੋਲੇ ਚੱਲ ਜਾ। ਔਰ ਮੈਂ ਤਾਂ ਉਹਨੂੰ ਤਾਂ ਬਥੇਰੇ ਉੱਤੇ ਆ।
ਜੈ ਭੀਮ ਜੀ। ਮੈਂ ਅੱਜ ਅੰਕਲ ਜੀ ਦਰਸ਼ਨ ਸਿੰਘ ਮੱਟੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ, ਜਿਨ੍ਹਾਂ ਨੇ ਸਾਨੂੰ ਆਪਣੇ ਪਿੰਡ ਬੁਲਾ ਕੇ ਇਹਨਾਂ ਬੱਚਿਆਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਜੀ। ਤੇ ਮੇਰੇ ਨਾਲ ਜਿਹੜੇ ਸੱਜਣ ਆਏ ਆ, ਰੌਕੀ ਭਲਵਾਨ ਜੀ, ਲਖਵਿੰਦਰ ਸਿੰਘ ਲੱਕੀ ਤੇ ਹੈਪੀ ਸਾਧੋਵਾਲ ਤੇ ਬਾਕੀ ਸਾਰੇ ਸੱਜਣ ਜਿੰਨੇ ਵੀ ਹੋਰ ਵੀ ਮੇਰੇ ਨਾਲ ਆਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਰਿੰਦਰ ਛਿੰਦਾ ਡਾਕਟਰ ਅੰਬੇਦਕਰ ਸਾਹਿਬ ਦੀ ਸੇਵਾ ਸਭਾ ਦੇ ਮੁੱਖ ਸੰਚਾਲਕ ਨੇ। ਮੈਂ ਉਹਨਾਂ ਦਾ ਧੰਨਵਾਦ ਕਰਦਾ ਇਸ ਜਿਹੜਾ ਸਮਾਰੋਹ ਕੀਤਾ, ਜਿਹੜੇ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਦੇ ਆ, ਉਹਨਾਂ ਨੂੰ ਜਿਹੜੀਆਂ ਕਾਪੀਆਂ, ਪੈਨ ਤੇ ਕੁਝ ਹੋਰ ਦਿੱਤਾ ਜਾ ਰਿਹਾ, ਉਹਦਾ ਮੈਂ ਧੰਨਵਾਦ ਕਰਦਾ ਮੈਂ ਡਾਕਟਰ ਅੰਬੇਦਕਰ, ਭੀਮ ਰਾਓ ਅੰਬੇਦਕਰ ਸਾਹਿਬ ਦੀ ਉਸ ਸੰਸਥਾ ਦਾ, ਜਿਹੜੇ ਗਰੀਬ ਬੱਚਿਆਂ ਨੂੰ ਲਗਾਤਾਰ ਪੈਰਾਂ ਸਿਰ ਕਰਦੇ ਆ। ਘਾਲ ਖਾਏ ਕੁਛ ਹੱਥੋਂ ਦੇ, ਦਸਵੰਧ ਕੱਢਦੇ ਆ, ਨੇ ਹੱਥ ਆਪਣੇ ਵੱਲ ਨੂੰ ਖਿੱਚਦੇ ਆ। ਐਸੇ ਇਕੱਠ ਦੇ ਵਿੱਚ ਡਾਕਟਰ ਲਖਵਿੰਦਰ ਸਿੰਘ ਲੱਖੀ, ਹੈਪੀ ਸਾਧੋਵਾਲੀਆ ਰੌਕੀ ਪਹਿਲਵਾਨ ਮੂਲੇ ਵਾਲੇ, ਹੋਰ ਸਾਰੇ ਸਾਥੀ ਆਏ ਨੇ। ਸਾਡੇ DO ਸਾਹਿਬ ਇਹਦੀ ਕਵਰੇਜ ਕਰ ਰਹੇ, ਮੈਂ ਉਹਨਾਂ ਦਾ ਵੀ ਧੰਨਵਾਦੀ ਕਰਦਾ। ਸੁਭਾਸ਼ ਮੱਟੂ ਆ, ਬਲਵਿੰਦਰ ਵਾ, ਸਾਰਿਆਂ ਦਾ ਧੰਨਵਾਦ। ਮੰਨ ਲਓ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜੇ ਸਰਕਾਰੀ ਪ੍ਰਾਇਮਰੀ ਸਕੂਲ ਆਏ, ਇਹ ਸਾਡੀ ਨੀਂਹ ਆ, ਇਹਨੂੰ ਮਜ਼ਬੂਤ ਕਰਨਾ ਚਾਹੀਦਾ। ਜਦੋਂ ਸਕੂਲਾਂ ਦੀਆਂ ਛੁੱਟੀਆਂ ਖਤਮ ਹੋਊਗੀਆਂ, ਕਿਤੇ ਵੀ ਲੋੜ ਹੋਊਗੀ, ਫੇਰ ਇਹਨਾਂ ਨੂੰ ਬੇਨਤੀ ਕਰਾਂਗੇ। ਇਹਨਾਂ ਨੇ ਬੇਨਤੀਆਂ ਕਬੂਲ ਕੀਤੀਆਂ। ਮੈਂ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ ਰਜਿਸਟਰ ਵੱਲੋਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ ਵੀ ਇਹ ਆਪਣਾ ਸਮਾਂ ਕੱਢ ਕੇ ਆਏ ਆ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਆ ਵੀ ਇਹਦੇ ਨਾਲ ਸਾਡੇ ਸਾਰੇ ਸੱਜਣ ਆਏ ਆ ਤੇ ਮੈਂ ਉਹਨਾਂ ਸੱਜਣਾਂ ਦਾ ਵੀ ਧੰਨਵਾਦ ਕਰਦਾ, ਬਾਕੀਆਂ ਦਾ ਵੀ ਕਰਦਾ। ਬੱਚਿਆਂ ਨੂੰ ਜ਼ਰੂਰ ਕਹਿਣਾ ਚਾਹੁੰਦਾ, ਇੱਕ ਆਜੜੀਆਂ ਦਾ ਪੁੱਤ IAS ਬਣਿਆ, ਇੱਕ ਗਰੀਬਾਂ ਦਾ ਪੁੱਤ ਲੈਫਟੀਨੈਂਟ ਬਣਿਆ, ਇੱਕ ਗਰੀਬਾਂ ਦਾ ਪੁੱਤ ਸਾਰਾ ਕੁਝ ਬਣਿਆ। ਜ਼ਰੂਰੀ ਨਹੀਂ ਅਡਾਨੀ ਅੰਬਾਨੀ ਵਰਗੇ ਅਮੀਰ ਲੋਕਾਂ ਦੇ ਇੱਦਾਂ ਦੇ ਬਣ ਕੇ ਪੜ੍ਹ ਕੇ, ਜਿੱਥੇ ਜ਼ਰੂਰਤਾਂ ਹੋ ਗਈਆਂ, ਇੱਦਾਂ ਦੇ ਦਾਨੀ ਪੁਰਸ਼ ਪਹਿਲੇ ਦਿਨ ਤੋਂ ਹੈਗੇ ਆ ਪੈਦਾ ਹੋਏ ਉਹ ਧਰਤੀ ਤੇ, ਉਹ ਤੁਹਾਡਾ ਸਹਿਯੋਗ ਕਰੂਗੇ। ਅੱਜ ਗੜ੍ਹੀ ਮੱਟੋਂ ਆਏ ਆ ਤੇ ਮੈਂ ਸਾਰਿਆਂ ਦਾ ਆਪਣੇ ਵੱਲੋਂ ਧੰਨਵਾਦ ਕਰਦਾ। ਧੰਨਵਾਦ।